ਸੈਲਾ ਖੁਰਦ ਦੀ ਪੇਪਰ ਮਿੱਲ ਦੇ ਜ਼ਹਿਰੀਲੇ ਪਾਣੀ ਕਾਰਨ ਲੋਕਾਂ ਨੂੰ ਲੱਗ ਰਹੀਆਂ ਭਿਆਨਕ ਬਿਮਾਰੀਆਂ।
ਮੈਂ ਗੁਰਮੁਖ ਸਿੰਘ ਸੋਢੀ, ਪਿੰਡ ਜੀਵਨਪੁਰ ਜੱਟਾਂ। ਮੈਂ ਇਹ ਦੱਸਣਾ ਚਾਹਨਾ, ਸਾਡੇ ਇਲਾਕੇ 'ਚ ਇੱਕ ਕੁੰਤਮ ਪੇਪਰ ਮਿੱਲ, ਜਿਹੜੀ ਪਹਿਲਾਂ ਏਬੀਸੀ ਪੇਪਰ ਮਿੱਲ ਸੀ, ਹੁਣ ਇਸ ਵੇਲੇ ਕੁੰਤਮ ਪੇਪਰ ਮਿੱਲ ਹੈ, ਉਹਦੇ ਨੁਕਸਾਨਾਂ ਬਾਰੇ ਦੱਸਣਾ ਚਾਹੁੰਦਾ। ਅਸੀਂ ਸਾਰੇ ਇਲਾਕੇ ਦੇ ਬਹੁਤ ਸਾਰੇ ਪਿੰਡ ਉਹਦੇ ਤੋਂ ਤੰਗ ਹੈ। ਉਹਦੀ ਪਹਿਲੀ ਗੱਲ ਤਾਂ ਉਹਦਾ ਤੇ ਜਿਹੜਾ ਹਵਾ ਦਾ ਪੋਲੂਸ਼ਨ ਹੈ, ਉਹ ਇਸ ਵੇਲੇ ਬਹੁਤ ਜ਼ਿਆਦਾ ਵੱਧ ਗਿਆ ਆ, ਕਿਉਂਕਿ ਇੱਕ ਇਹਦੀ ਕੰਪੈਸਿਟੀ ਬਹੁਤ ਵੱਡੀ ਹੋ ਗਈ ਆ। ਹਵਾ ਦਾ ਪੋਲੂਸ਼ਨ ਇੰਨਾ ਕਿ ਸੁਆਹ ਜਿਹੜੀ ਆ ਇਹਦੇ ਆਲੇ ਦੁਆਲੇ ਵੀਹ ਪੱਚੀ ਪਿੰਡਾਂ ਤੱਕ ਦੂਰ ਦੂਰ ਤੱਕ ਜਾਂਦੀ ਆ। ਉਹ ਸੁਆਹ ਦੇ ਨਾਲ ਕਰਕੇ ਮੇਰਾ ਇੱਥੇ ਬਾਗ ਹੈ ਜੀ ਪਿੰਡ ਦੇ ਵਿੱਚ ਸੰਤਰੇ ਦਾ, ਪਿਛਲੇ ਦਸ ਸਾਲ ਤੋਂ ਲਾਇਆ। ਉਹ ਸੁਆਹ ਮੇਰੇ ਬਾਗ ਤੇ ਪੈਂਦੀ ਆ, ਉਹਦਾ ਫਲ ਸਾਰਾ ਖਰਾਬ ਹੋ ਜਾਂਦਾ ਔਰ ਮੈਨੂੰ ਇਹ ਵੀਹ ਪੱਚੀ ਲੱਖ ਦਾ ਨੁਕਸਾਨ ਤੇ ਮੈਨੂੰ ਹੋ ਗਿਆ ਪਿਛਲੇ ਦਸ ਸਾਲ 'ਚ ਇਸ ਕੁੰਤਮ ਪੇਪਰ ਮਿਲ ਦੀ ਵਜ੍ਹਾ ਨਾਲ। ਜਦ ਕਿ ਬਾਗ ਜਿਹੜਾ ਹੈ ਮਹਿਕਮੇ ਨੇ ਲਵਾਇਆ ਸੀ, ਖੇਤੀਬਾੜੀ ਮਹਿਕਮੇ ਨੇ ਬਾਗਾਂ ਨੂੰ ਲਾਉਣ ਲਈ ਉਤਸ਼ਾਹਿਤ ਕੀਤਾ ਸੀ, ਉਹਦੇ ਕਰਕੇ ਉਹਦੇ ਲਈ ਮੈਂ ਲੋਨ ਲਿਆ ਜੀ ਬਾਗ ਲਈ। ਉਹ ਮੇਰਾ ਲੋਸ 'ਚ ਹੋਣ ਕਰਕੇ ਮੇਰਾ ਲੋਨ ਵੀ ਓਵਰ ਹੋਇਆ ਪਿਆ, ਪੰਦਰਾਂ ਲੱਖ ਦਾ ਲੋਨ ਉਹ ਪੇਪਰ ਮਿਲ ਦੀ ਵਜ੍ਹਾ ਨਾਲ ਓਵਰ ਹੋਇਆ ਪਿਆ। ਇਸ ਤੋਂ ਇਲਾਵਾ ਇਹ ਪਿੰਡਾਂ ਦੇ ਵਿੱਚ ਇਹਦਾ ਜਿਹੜਾ ਗੰਦਾ ਪਾਣੀ ਆ ਨਾ ਜੀ, ਉਹ ਥੋੜ੍ਹਾ ਜਿਹਾ ਜੀਨਪੁਰ, ਗੰਧਵਾਲ, ਉੱਧਰ ਦੂਜੇ ਪਾਸੇ ਪੈਂਸਰੇ ਸਾਈਡ ਨੂੰ ਜਿੱਥੇ ਤੱਕ ਵੀ ਲੱਗਦਾ, ਉਹ ਜਿਹੜਾ ਪਾਣੀ ਸੁਧਾ ਹੀ ਜ਼ਹਿਰ ਹੈ ਜੀ। ਉਹਦੇ ਬਹੁਤ ਵਾਰੀ ਲੋਕਾਂ ਨੇ ਕੋਸ਼ਿਸ਼ ਕੀਤੀ, ਸ਼ਿਕਾਇਤ ਕਰਦੇ ਆ, ਪਰ ਲੋਕਾਂ ਦੀ ਸੁਣਵਾਈ ਬਿਲਕੁਲ ਨਹੀਂ ਹੁੰਦੀ, ਪ੍ਰਸ਼ਾਸਨ ਕੋਈ ਨਹੀਂ ਸੁਣਦਾ। ਔਰ ਇੱਡਾ ਬੜਾ ਜ਼ਹਿਰ ਇਹ ਸਾਡੇ ਇਲਾਕੇ ਲਈ, ਹਵਾ ਦਾ ਪੋਲੂਸ਼ਨ, ਸੁਆਹ ਦਾ ਪੋਲੂਸ਼ਨ, ਪਾਣੀ ਦਾ, ਉਸ ਪਾਣੀ 'ਤੇ ਜਿਹੜੀਆਂ ਫਸਲਾਂ ਹੁੰਦੀਆਂ, ਉਹ ਦੇਖੋ ਸਾਡੇ ਲੋਕ ਤਾਂ ਲਾਲਚ ਦੇ ਵਿੱਚ ਫਸੇ ਆ। ਉੱਤੇ ਜਿਹੜੀਆਂ ਫਸਲਾਂ ਹੁੰਦੀਆਂ, ਉਹਨਾਂ ਫਸਲਾਂ ਨੂੰ ਮੰਡੀ 'ਚ ਵੇਚ ਦਿੰਦੇ ਆ, ਆਪਣੇ ਖਾਣ ਲਈ ਨਹੀਂ ਰੱਖਦੇ। ਦੇਖੋ ਉਹ ਵੀ ਫਿਰ ਕਿਸੇ ਨੂੰ ਜ਼ਹਿਰ ਜਾ ਕੇ ਅੱਗੇ ਮਿਲਦਾ। ਹਰ ਬੰਦਾ ਗਰੀਬ ਆਦਮੀ, ਇੱਕ ਦਿਹਾੜੀਦਾਰ, ਉਹ ਕਣਕ ਖਰੀਦਦਾ ਜਾਂ ਉਹ ਕੋਈ ਵੀ ਫਸਲ ਖਰੀਦਦਾ, ਉਹ ਜ਼ਹਿਰ ਹੀ ਖਾਂਦਾ, ਉਹਨੂੰ ਤੇ ਕੋਈ ਪਤਾ ਨਹੀਂ। ਅਸੀਂ ਤੇ ਪ੍ਰਸ਼ਾਸਨ ਨੂੰ ਉੱਪਰ ਤੱਕ, ਪੰਜਾਬ ਦੀ ਪੰਜਾਬ ਗੌਰਮੈਂਟ ਨੂੰ, ਦਿੱਲੀ ਤੱਕ, ਭਾਰਤ ਦੀ ਗੌਰਮੈਂਟ ਤੱਕ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਇਹ ਇਲਾਕੇ ਨੂੰ ਬਚਾਇਆ ਜਾਵੇ, ਪੇਪਰ ਮਿਲ ਬਿਲਕੁਲ ਬੰਦ ਕੀਤੀ ਜਾਵੇ। ਇਹਦੇ ਬੰਦ ਹੋਣ ਤੋਂ ਬਾਅਦ ਵੀ ਤੀਹ ਚਾਲੀ ਸਾਲ ਲੱਗਣੇ ਆ ਥੱਲੇ ਦਾ ਪਾਣੀ ਸੁਧਰਨ ਨੂੰ। ਸਾਡੇ ਇਲਾਕੇ ਦਾ ਪਾਣੀ ਇਹਨੇ ਡਾਊਨ ਵੀ ਕਰ ਦਿੱਤਾ। ਹੁਣ ਇਹਨੇ ਨਵਾਂ ਨਵਾਂ ਕੰਮ ਕੀਤਾ, ਇਹ ਤਾਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੋਇਆ। ਜਿਹੜੀ ਕਿਸਾਨ ਕੰਢੀ ਨਹਿਰ ਹੈ ਸਾਡੇ ਲਾਗਿਓਂ ਲੰਘਦੀ ਆ, ਉਹਦਾ ਪਾਣੀ ਲੋਕਾਂ ਨੂੰ ਲੱਗਦਾ ਸੀ, ਉਹ ਪਾਣੀ ਇਹਨੇ ਕਿੱਦਾਂ ਲਿਆ, ਕਿੱਥੇ ਇਹਨੇ ਸਿਫਾਰਸ਼ ਕੀਤੀ, ਕਿੱਥੇ ਪੈਸੇ ਖਰਚੇ, ਸਾਨੂੰ ਉਹਦੇ ਬਾਰੇ ਨਹੀਂ ਪਤਾ। ਪਰ ਉਹ ਮਿੱਲ ਤੋਂ ਪਾਣੀ ਸਾਰਾ ਹੀ ਇਹਨੇ ਆਪਣੇ ਅੰਦਰ ਲਾਈਨ ਪਾ ਕੇ, ਮੇਘੋਵਾਲ ਤੋਂ ਲਾਈਨ ਪਾ ਕੇ ਇਹ ਪੂਰਾ ਪ- ਪਾਣੀ ਜਿਹੜਾ ਉਹ ਮਿੱਲ ਨੂੰ ਮਿਲ ਗਿਆ ਤੇ ਕਿਸਾਨਾਂ ਨੂੰ ਉਹ ਫਸਲਾਂ ਨੂੰ ਪਾਣੀ ਮਿਲ ਨਹੀਂ ਰਿਹਾ, ਕਿਸਾਨ ਪਰੇਸ਼ਾਨ ਹੈ ਸਾਡਾ।
ਮੈਂ ਮਹਿੰਦਰ ਕੁਮਾਰ ਬੱਢੋਆਣ, ਆਗੂ C I T U Punjab vice president. ਮੈਂ ਅੱਜ ਜਿੱਥੇ ਖੜ੍ਹੇ ਹਾਂ, ਇਹ ਮਿਲ ਦਾ ਪਾਣੀ ਚੱਲ ਰਿਹਾ, ਕਿਉਂਕਿ ਸਰਕਾਰ ਪਾਣੀ ਦਾ ਪ੍ਰਬੰਧ ਨਹੀਂ ਕਰ ਰਹੀ। ਜਿਹੜੀ ਨਹਿਰ ਵੀ ਕੱਢੀ ਆ, ਸ਼ਿਵਾਲਿਕ ਪਹਾੜੀ ਦੇ ਨਾਲ ਨਾਲ ਕੱਢਣ ਦੀ ਗੱਲ ਕਹੀ ਗਈ ਸੀ ਤੇ ਲੋਕਾਂ ਨੇ ਸੰਘਰਸ਼ ਵੀ ਬਹੁਤ ਕੀਤੇ। ਪਹਿਲੀ ਗੱਲ ਤਾਂ ਨਹਿਰ ਥੱਲੇ ਨੂੰ ਲਿਆਂਦੀ, ਥੱਲਿਓਂ ਨਹਿਰ ਲਿਆ ਕੇ ਫਿਰ ਵੀ ਜਿਹੜੇ ਥੱਲੇ ਵਾਲੇ ਲੋਕ ਆ ਉਹਨਾਂ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ। ਇਹ ਪਾਣੀ ਪੇਪਰ ਮਿਲ ਸੈੱਲਾਂ ਨੂੰ ਦਿੱਤਾ ਜਾ ਰਿਹਾ। ਉਹਦੇ ਨਾਲ ਜਿਹੜਾ ਇਹ ਪਾਣੀ ਆ, ਫੈਕਟਰੀ ਦਾ ਗੰਦਾ ਪਾਣੀ, ਇਹਨੇ ਸਾਡੇ ਇਲਾਕੇ ਦੇ ਵਿੱਚ ਜਿਹੜਾ ਥੱਲੇ ਵਾਲਾ ਪਾਣੀ ਸੀ ਉਹਨੂੰ ਵੀ ਪ੍ਰਦੂਸ਼ਿਤ ਕਰ ਦਿੱਤਾ। ਨਾ ਇਸ ਪਾਣੀ ਨਾਲ ਸਾਡੇ ਨਾਲ ਇਹਨਾਂ ਚਾਹ ਬਣਦੀ ਆ, ਨਾ ਕੋਈ ਸਬਜ਼ੀ ਰਿੱਝਦੀ ਆ। ਅੱਜ ਜੋ ਵੀ ਪ੍ਰਦੂਸ਼ਿਤ ਹੋਇਆ ਇਹ ਮਿਲ ਦੇ ਕਾਰਨਾਂ ਕਰਕੇ, ਇਹ ਪਾਣੀ ਗੰਦਾ ਸਾਡੇ ਇਲਾਕੇ 'ਚ ਆਉਣ ਕਰਕੇ ਇਹ ਸਾਰਾ ਪਾਣੀ ਥੱਲੇ ਵਾਲਾ ਵੀ ਸਾਡਾ ਖਰਾਬ ਕਰਤਾ ਇਸ ਮਿੱਲ ਨੇ। ਕਿਉਂਕਿ ਇਹ ਲਈ ਕਾਫੀ ਪਹਿਲਾਂ ਵੀ ਸੰਘਰਸ਼ ਲੜੇ ਗਏ ਆ, ਕਿਉਂਕਿ ਜੋ ਕੁਛ ਅੰਦਰ ਪੈ ਰਿਹਾ, ਕਾਸਟਿਕ ਸੋਡਾ ਪੈਂਦਾ, ਤੇਜ਼ਾਬ ਪੈਂਦਾ, ਹੋਰ ਕੈਮੀਕਲ ਪੈਂਦੇ ਆ। ਜਿੰਨੇ ਕੈਮੀਕਲ ਪੈਂਦੇ ਆ ਇਹ ਸਾਰੇ ਫਸਲਾਂ ਨੂੰ, ਫਸਲਾਂ ਜਿਹੜੀਆਂ ਬੀਜਦੇ ਆ ਕਿਸਾਨ, ਉਹ ਗਾਹਾਂ ਜਾ ਕੇ ਬਿਮਾਰੀਆਂ ਵੀ ਲਾਉਂਦੀਆਂ। ਮਿੱਲ ਵਾਲਿਆਂ ਨੇ ਸਵਾਹ ਵੀ ਜਿਹੜੀ ਆਲੇ ਦੁਆਲੇ ਇਲਾਕੇ ਦੇ ਲੋਕ ਜਿਹੜੀ ਸਵਾਹ ਕੋਠਿਆਂ 'ਤੇ ਡਿੱਗਦੀ ਜਾ ਕੇ ਕੱਪੜੇ ਖਰਾਬ ਹੋ ਜਾਂਦੇ ਆ, ਕੋਠੇ ਦੇ ਕੱਪੜੇ ਵੀ ਸੁੱਕਣੇ ਨਹੀਂ ਪਾਏ ਜਾ ਸਕਦੇ। ਇੱਦਾਂ ਦਾ ਕੰਮ ਇਸ ਮਿੱਲ ਵਾਲਿਆਂ ਨੇ ਕੀਤਾ। ਜਿੱਥੇ ਉਹ ਕੀਤਾ, ਪਾਣੀ ਪ੍ਰਦੂਸ਼ਿਤ ਕੀਤਾ, ਹੁਣ ਨਹਿਰ ਦਾ ਪਾਣੀ ਵੀ ਜਿਹੜੀ ਲਾਈਨ ਵਾ ਆਪਣਿਆਂ ਨੂੰ ਲੈ ਕੇ ਉੱਪਰ ਸਰਕਾਰੀ ਦਰਬਾਰੇ, ਕਿਉਂਕਿ ਸਰਕਾਰੀ ਸਰਕਾਰ ਦਰਬਾਰ ਇਹਨਾਂ ਦਾ ਹੀ ਆ, ਇਹਨਾਂ ਲੋਕਾਂ ਦਾ ਹੀ ਆ, ਉਹਨਾਂ ਕੋਲੋਂ ਪਾਣੀ ਦੀ ਪਾਈਪਲਾਈਨ ਵੀ ਆਪਣੇ ਅੰਦਰ ਨੂੰ ਦਵਾ ਲਈ, ਤਾਂ ਕਿ ਇੱਕ ਤੁਪਕਾ ਵੀ ਪੰਜਾਬ ਦਾ ਪਾਣੀ ਬਰਬਾਦ ਕਰਕੇ ਜਦੋਂ ਜਾਣਾ ਇਹ ਨਹੀਂ ਇੱਥੋਂ ਉੱਜੜਨਾ, ਤਾਂ ਪਾਣੀ ਵੀ ਸਾਡਾ ਬਰਬਾਦ ਕਰਕੇ ਨਹੀਂ ਇੱਥੋਂ ਜਾਣਾ। ਇਸ ਕਰਕੇ ਲੋਕਾਂ ਨੂੰ ਕੈਂਸਰ ਹੋ ਰਹੇ ਆ, ਲੋਕਾਂ ਨੂੰ ਪੀਲੀਏ ਦੀਆਂ ਬਿਮਾਰੀਆਂ ਹੋ ਰਹੀਆਂ। ਇਹ ਸਾਰੀਆਂ ਬਿਮਾਰੀਆਂ ਇਹ ਮਿੱਲ ਦੀ ਦੇਣ ਆ। ਇਹ ਮਿੱਲ ਵਾਲਿਆਂ ਨੇ ਅੱਗੇ ਕਿਹਾ ਸੀ ਵੀ ਅਸੀਂ ਟਰੀਟਮੈਂਟ ਪਲਾਂਟ ਲਾਵਾਂਗੇ, ਪਾਣੀ ਸਾਫ਼ ਕਰਕੇ ਅਸੀਂ ਦੇਵਾਂਗੇ ਲੋਕਾਂ ਨੂੰ। ਇਹ ਟਰੀਟਮੈਂਟ ਪਲਾਂਟ ਦਾ ਕੀ ਲੱਗਣਾ? ਪਾਣੀ ਦਾ ਰੰਗ ਦੇਖ ਲਓ, ਪਾਣੀ ਦੀ ਹਾਲਤ ਦੇਖੋ, ਸਾਰਾ ਕੁਝ ਜੋ ਅੰਦਰ ਪਾਉਂਦੇ ਆ ਉਹ ਸਾਰਾ ਬਾਹਰ ਆ ਰਿਹਾ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਉਪਜਾਊ ਜ਼ਮੀਨ ਵਾ, ਇਹ ਉਪਜਾਊ ਨਹੀਂ ਰਹਿਣੀ, ਇਹਨੂੰ ਵੀ ਕੈਂਸਰ ਲੱਗ ਜਾਣਾ, ਮੁੜ ਕੇ ਕੋਈ ਫਸਲ ਇੱਥੇ ਪੈਦਾ ਨਹੀਂ ਹੋਣੀ। ਜਿੱਥੇ ਪਾਣੀ ਬਰਬਾਦ ਹੋ ਗਿਆ, ਉੱਥੇ ਜ਼ਮੀਨ ਬਰਬਾਦ ਹੋ ਜਾਣੀ ਆ। ਆਉਣ ਵਾਲੀ ਸਾਡੀ ਪੀੜ੍ਹੀ ਜਿਹੜੀ ਆ ਉਹ ਮੁਸ਼ਕਲਾਂ ਭਰਿਆ ਜੀਵਨ ਬਤੀਤ ਕਰੇਗੀ। ਇਸ ਕਰਕੇ ਅਸੀਂ ਇਹ ਚਾਹੁੰਦੇ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਟਰੀਟਮੈਂਟ ਪਲਾਂਟ ਇਹ ਨਹੀਂ ਨਹੀਂ ਲਾਇਆ ਅੰਦਰ, ਉਹ ਟਰੀਟਮੈਂਟ ਪਲਾਂਟ ਲੱਗੇ, ਪਾਣੀ ਸਾਫ਼ ਕਰਕੇ ਜਿੱਦਾਂ ਆਮ ਟਿਊਬਵੈੱਲਾਂ ਦਾ ਪਾਣੀ ਚੱਲਦਾ, ਸਾਫ਼ ਕੀਤਾ ਜਾਵੇ ਪਾਣੀ, ਉਹ ਸਾਫ਼ ਕਰਕੇ ਜਿਹੜਾ ਆ ਉਹ ਕਿਸਾਨਾਂ ਨੂੰ ਪਾਣੀ ਮੁਹੱਈਆ ਕਰਾਵੇ। ਨਾਲੇ ਸਰਕਾਰ ਨੂੰ ਇਹ ਚਾਹੀਦਾ ਵੀ ਜਿਹੜੀ ਉਹ ਨਹਿਰ ਚੱਲਦੀ ਆ ਉਹਦਾ ਪਾਣੀ ਵੀ ਮਿੱਲ ਵਾਲਿਆਂ ਨੂੰ ਬੰਦ ਕਰਕੇ ਉਹ ਪਾਣੀ ਵੀ ਕਿਸਾਨਾਂ ਨੂੰ, ਜਿਹਨੇ ਜਿਹੜੇ ਅੰਨਦਾਤਾ ਸਾਡੇ, ਇਹ ਉਹ ਪਾਣੀ ਵੀ ਉਹਨਾਂ ਨੂੰ ਪ੍ਰੋਵਾਈਡ ਕਰਾਇਆ ਜਾਵੇ। ਉਹ ਮਿੱਲ ਦਾ ਪਾਣੀ ਜਿਹੜਾ ਮਿੱਲ ਨੂੰ ਦਿੱਤਾ ਉਹ ਬੰਦ ਕੀਤਾ ਜਾਵੇ।
ਇਸ ਕਰਕੇ ਅਸੀਂ ਅੱਜ ਮੰਗ ਕਰਦੇ ਹਾਂ ਵੀ ਜੇ ਸਰਕਾਰਾਂ ਨੇ ਇਸ ਇਹਦੇ ਵੱਲ ਧਿਆਨ ਨਾ ਦਿੱਤਾ, ਹਵਾ ਪ੍ਰਦੂਸ਼ਿਤ ਹੋ ਰਹੀ ਆ, ਥੱਲੇ ਪਾਣੀ ਪ੍ਰਦੂਸ਼ਿਤ ਹੋ ਚੁੱਕਿਆ ਤੇ ਸਵਾਹ ਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੋ ਗਿਆ। ਇਹਦੇ ਨਾਲ ਜਿਹੜੀਆਂ ਬਿਮਾਰੀਆਂ ਲੱਗੀਆਂ ਲੋਕਾਂ ਨੂੰ, ਉਹ ਵੀ ਇੱਕ ਵੱਡਾ ਵੱਡਾ ਮਸਲਾ ਗਾਹਾਂ ਖੜਦਾ ਜਾ ਰਿਹਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਿਹੜੇ ਇਹ ਹੈਗੀਆਂ ਚੀਜ਼ਾਂ, ਇਹਨਾਂ ਨੂੰ ਤੁਰੰਤ ਠੀਕ ਕਰੇ ਸਰਕਾਰ ਵੀ, ਮਿਲ ਵਾਲੇ ਵੀ। ਜੇ ਇਹਨਾਂ ਨੇ ਠੀਕ ਨਾ ਕੀਤੀਆਂ ਜਾਂ ਨਹਿਰ ਦਾ ਪਾਣੀ ਕਿਸਾਨਾਂ ਨੂੰ ਜਿਹਨਾਂ ਨੂੰ ਮਿਲਣਾ ਚਾਹੀਦਾ ਉਹਨਾਂ ਨੂੰ ਨਾ ਦਿੱਤਾ, ਤਾਂ ਸੀ I T U, ਕੰਢੀ ਸੰਘਰਸ਼ ਕਮੇਟੀ ਤੇ ਸੀ ਪੀ ਐਮ ਇਕੱਠੇ ਹੋ ਕੇ ਇਸ ਸੰਘਰਸ਼ ਦੇ ਵਿੱਚ ਕੁੱਦਾਂਗੇ, ਤਾਂ ਇਹਨਾਂ ਦੇ ਸਰਕਾਰਾਂ ਦੇ ਖਿਲਾਫ, ਮਿਲ ਵਾਲਿਆਂ ਦੇ ਖਿਲਾਫ ਇੱਕ ਵੱਡਾ ਯੁੱਧ ਛੇੜਾਂਗੇ।